ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਬਈ। ਰੋਜ਼ ਦੀ ਤਰ੍ਹਾਂ ਮੈਨੂੰ ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਤਾਜ਼ੇ ਤਾਜ਼ੇ ਰੇਟ ਵਿਖਾਉਣ ਨੂੰ, ਤੇ ਅੱਜ ਫੇਰ ਬਈ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਰੋਜ਼ ਦੀ ਤਰ੍ਹਾਂ ਹਾਜ਼ਰ ਹੁੰਨੇ ਆ। ਤੇ ਆਜੋ ਬਾਈ ਵੇਖ ਕੇ ਬੋਲੀ ਜਿਹੜੀ ਸਟਾਰਟ ਆ, ਗਾਹਕ ਗੂਕ ਵੇਖ ਕੇ ਕਿੰਨਾ ਆਇਆ ਤੇ ਕਿੱਥੋਂ ਕੁ ਤੱਕ ਜਿਹੜਾ ਅੱਜ ਰੇਟ ਜਾ ਸਕਦਾ ਹੈਗਾ। ਮੈਨੂੰ ਲੱਗਦਾ ਬੋਲੀ ਸਟਾਰਟ ਕਰਤੀ, ਨਗ ਬਾਅਦ ਚੋਂ ਗਿਣਾਂਗੇ ਬਾਈ।
300 ਰੁਪਿਆ, 300 ਰੁਪਿਆ। 10, 20, 30, 350,
40।
350 ਆ। 60, 65, ਇਹ ਪਛਾਣ ਨਹੀਂ, ਇਹ ਤਾਂ ਗਾਂਹ ਨੂੰ ਜਾਊਗਾ। 60, 65, 70, 400, 10, 15, 25, 450, 60, 460 ਰੁਪਏ।
80, 10, 20, 60,
ਬੋਲਣਾ ਬਾਈ ਕਿਨੇ? 460 ਰੁਪਏ ਬਾਈ। ਆਪਣੀ।
ਲੈ ਬਾਈ, 460 ਰੁਪਏ ਜਿਹੜਾ ਪਹਿਲੇ ਨਗ ਦਾ ਜਿਹੜਾ। ਲੈ ਬਾਈ, ਜਿਹੜਾ 460 ਰੁਪਏ ਪਹਿਲੇ ਨਗ ਦਾ ਰੇਟ ਲੱਗ ਗਿਆ ਬਾਈ। 300 ਤੋਂ ਲੈ ਕੇ 460 ਰੁਪਏ ਤੱਕ ਜਿਹੜਾ ਰੇਟ ਲੱਗਾ। ਦੂਸਰੇ ਨਗ ਦਾ ਰੇਟ ਵੇਹਣੇ ਆ ਬਾਈ। ਨਗ ਜਿਹੜੇ ਅੱਜ 2, 2, 4, 6, 8, 9, 10, 11, 12 ਨਗ ਜਿਹੜੇ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਆਏ ਆ। ਕੱਲ ਜਿਹੜਾ ਬਾਈ ਆਇਆ ਨਹੀਂ ਗਿਆ ਤੇ ਰੇਟ ਪਤਾ ਕਰ ਲਾਂਗੇ ਆਪਾਂ ਕੱਲ ਜਿਹੜਾ ਕੀ ਗਿਆ। ਅੱਜ ਤਾਂ ਰੇਟ ਟੌਪ ਦਾ ਪਤਾ ਨਹੀਂ ਕੀ ਰਹਿਣ ਵਾਲਾ, ਵੇਖੋ ਬਾਈ, ਘਟ ਵੀ ਸਕਦਾ, ਵੱਧ ਵੀ ਸਕਦਾ।
ਹੂੰ ਹੂੰ ਸੰਧਵੀਂ ਜਾਏਗਾ, ਜਾਊਗਾ ਬਾਈ। 400, 400, 5, 10, 15, 20, 25, 30, ਹਾਂ ਬਈ, 35, 40, 440, 440, ਹਾਂ, ਉਧਰ 45, 445, 450, 55, 455, ਬੋਲਾਂ ਕਿੰਨੇ?
ਆਇਓ ਨਹੀਂ।
455 ਰੁਪਏ ਬਾਈ ਜੀ।
ਲੈ ਬਾਈ, 400 ਕਿੰਨਾ ਗਈ ਆ? ਲੈ ਬਾਈ, 455 ਰੁਪਏ, 455 ਜਿਹੜਾ ਦੂਸਰੇ ਨਗ ਦਾ ਰੇਟ ਲੱਗਾ। ਕਿੱਥੋਂ ਕੁ ਤੱਕ ਉਮੀਦ ਆ ਬਾਈ ਜਿਹੜਾ ਅੱਜ ਰੇਟ ਵੱਧ ਵੀ ਸਕਦਾ? ਤੇ ਬਾਕੀ ਬਾਈ ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਰੋਜ਼ ਦਾ ਰੇਟ ਹੁੰਦਾ ਹਨਾ, ਵੱਧ ਵੀ ਸਕਦਾ, ਘਟ ਵੀ ਸਕਦਾ। ਦੋ ਨਗਾਂ ਦੀ ਹਾਲੇ ਜਿਹੜੀ ਬੋਲੀ ਹੋਈ ਆ, ਤੀਸਰੇ ਨਗ ਦਾ ਰੇਟ ਵੇਖੀਏ। ਗਾਹਕ ਗੂਕ ਜਿਹੜਾ ਬਹੁਤ ਨਵਾਂ ਨਿਕਲਿਆ ਬਾਈ, ਅੱਜ ਬਹੁਤ ਜ਼ਿਆਦਾ ਆ ਗਾਹਕ ਹਨਾ। ਕੋਟਕਪੂਰਾ ਮੰਡੀ ਦੇ ਵਿੱਚ ਗਾਹਕ ਜਿਹੜਾ ਨਵਾਂ ਨਿਕਲਿਆ ਤੇ ਰੇਟ ਵੀ ਜਿਹੜਾ ਹਾਲੇ ਨਗ 12 ਆਏ ਆ, ਦੋ ਨਗਾਂ ਦੀ ਜਿਹੜੀ ਬੋਲੀ ਹੋਈ ਆ, 10 ਨਗ ਜਿਹੜੇ ਹਾਲੇ ਪਏ ਆ ਬਾਈ। ਤੇ ਜੁੜੇ ਰਹੋ ਵੀਡੀਓ ਨਾਲ, ਲਾਈਕ, ਕਮੈਂਟ, ਸ਼ੇਅਰ ਜਿਹੜਾ ਕਰਦਿਆ ਕਰੋ। ਮੌਸਮ ਚੰਗਾ ਅੱਜ ਨਾ।
ਜਾਣਾ ਖਾਣੇ।
A1, A1।
ਹਾਂ, ਲੈ ਵੀ ਮੌਸਮ ਵੇਖੋ, ਮੌਸਮ ਚੰਗਾ ਅੱਜ।
ਤੋਂ ਜਾ ਵੜਦਾ।
ਆਈ ਛੱਡ ਦੇ ਯਾਰ, ਕੋਈ ਨਹੀਂ ਹੁੰਦਾ, ਭੋਰਾ ਤੂੰ ਛੱਡ ਦੇ ਯਾਰ। ਉਹ ਲੋੜ ਹੀ ਨਹੀਂ ਬਸ।
ਜਾ ਯਾਰ, ਤੂੜੀ
ਅੰਦਰ ਦੀ ਬਾਹਰ ਦੀ ਹੈ? ਆਈ ਨਿਕਲੂ ਸਾਰੀ। ਬਾਹਰ ਦੀ ਤੂੜੀ ਦੇ ਨਾਲ ਦੀ ਬਾਈ। ਬਾਹਰ ਦੀ ਤੂੜੀ ਦੇ ਨਾਲ ਦੀ ਬਾਈ ਬੋਲੋ। ਆਰੂਪ, ਤੂੜੀ ਚੰਗੀ ਆ। 300 ਰੁਪਿਆ ਯਾਰ, 300, 300, 300, 300। ਬੋਲਣਾ ਬਾਈ ਕਿ ਬਾਈ ਫਰੀਦਕੋਟ ਜਾਏਗਾ? 500 ਰੁਪਏ ਕਿਰਾਇਆ ਮਿਲ ਜੂਗਾ।
ਨਹਿਰਾਂ ਦੀ ਜਾਣਾ ਵੀਰੇ, ਨਹਿਰਾਂ।
ਨਹਿਰਾਂ ਤੋਂ ਉਰਲੇ ਪਾਸੇ ਹੀ ਹੈ। ਜਾਵੜੂ ਬਾਈ। 305 ਰੁਪਏ, 10 ਰੁਪਏ, 15, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40, 350, 350। ਬੋਲਣਾ ਬਾਈ ਕਿ
350 ਰੁਪਏ ਲੱਗੀ ਬਾਈ, ਬਾਹਰ ਦੀ ਤੂੜੀ ਸੀ।
ਲੈ ਬਾਈ, ਅੰਦਰ ਦੀ ਤੂੜੀ ਆ, ਸੌਰੀ, ਬਾਹਰ ਦੀ ਤੂੜੀ ਸੀਗੀ ਬਾਈ। 300 ਰੁਪਈਆ ਜਿਹੜਾ ਰੇਟ ਗਿਆ ਇਹਦਾ ਤੇ ਰੇਟ 300 ਲੱਗਿਆ ਹਾਲੇ ਬਾਈ। ਤੇ ਅਗਲੇ ਨਗ ਦਾ ਰੇਟ ਵੇਖੀਏ। ਤੂੜੀ ਬਾਕੀ ਬਾਈ ਜਿਹੋ ਜੀ ਤੂੜੀ ਹੁੰਦੀ, ਉਹ ਜਿਹਾ ਜਿਹੜਾ ਵਧੀਆ ਕੁਆਲਿਟੀ ਨਾਲ ਰੇਟ ਲੱਗ ਜਾਂਦਾ ਹਨਾ। ਲੈ ਬਈ, ਆ ਵੇਹਣੇ ਆ ਕੁਆਲਿਟੀ ਤਾਂ ਵੀ ਆ ਕੁਆਲਿਟੀ ਆ, ਦੇਖ ਸਕਦੇ ਆ।
ਸਲਾਬ ਵੀ ਹੈਗੀ ਆ। ਆ ਵੇਖ ਕੇ ਬੋਲੀ ਦਿਓ ਬਾਈ। ਤੂੜੀ ਅੰਦਰ ਦੀ ਹੈ ਇਹਦੇ ਨਾਲ ਦੀ। ਬੋਲੋ ਹੀ ਬੋਲੋ। 200 ਰੁਪਿਆ, 200 ਰੁਪਿਆ।
ਕੱਲ ਗਿਆਨੀ ਲੈ ਗਈ।
ਹੈ?
ਕੱਲ ਸਾਡਾ ਗਿਆਨੀ ਲੈ ਗਈ।
ਚੱਲ ਤੂੰ ਲੈ ਜਾ।
ਚੱਲ।
250 ਰੁਪਿਆ, 250 ਰੁਪਿਆ, 55, 60, 65, 70, 75, 80, 300, 5, 305, 10, 15, 20, 25, 30, 330 ਰੁਪਏ ਬੋਲਾਂਗੇ ਨੇ। 35, 335, 335 ਰੁਪਏ ਬਾਈ ਜੀ, ਨਹੀਂ ਵੇਚਣੀ ਹੈ।
ਲਓ ਬਾਈ, 300 ਤੇ 35 ਰੁਪਏ ਰੇਟ ਲੱਗਿਆ ਸੀ, ਨਹੀਂ ਵੇਚਣੀ ਕਹਿੰਦੇ ਬਾਈ। ਲੈ ਬਈ, ਇੱਕ ਨਗ ਜਿਹੜਾ ਵੇਚਿਆ ਨਹੀਂ।
ਜੁੱਤੀ ਆ ਵਧੀਆ, ਮੱਖੀ ਤੋੜ ਕੇ ਪਰੇ ਹਾਂ, ਸਮਝ ਗਿਆ ਕਿ ਨਹੀਂ? ਹਾਂ ਬਾਈ, ਬੋਲੋ। 350 ਰੁਪਈਆ, 350। ਹਾਂਜੀ, 55, 60, 65, 70, 370, 75, 80।
75 ਕਰ। 400 ਕਰ।
405, 10, 410 ਰੁਪਏ। ਬੋਲਾਂ ਬਈ ਕਿਨੇ? 15, 20 ਰੁਪਏ, 25 ਰੁਪਏ, 30 ਰੁਪਏ, 40 ਰੁਪਏ, 450, ਦੋ ਬੋਲੀਆਂ, 55, 455, 60। ਕਿੱਥੇ ਜਾਣੀ ਬਾਈ ਟਰਾਲੀ ਕਿਹਦੀ ਵੀਰੇ?
ਨੂੰ ਪੁੱਛੋ ਬਾਈ।
ਬਰਗਾੜੀ ਜਾਓਗੇ? ਬੋਲੋ ਬੋਲੋ, 500 ਰੁਪਿਆ ਕਿਰਾਇਆ।
ਨਾ ਕਿੰਨਾ?
500। ਬੋਲੋ ਜੀ।
ਲਾਉਣੀ ਕਿੱਥੇ ਜੇ ਆ?
ਪਿੰਡ 'ਚ ਹੀ ਲਾਉਣੀ ਹੈ ਜੀ।
ਰੋਡ ਤੇ ਹੀ ਲਾਉਣੀ ਵੱਡੇ ਰੋਡ ਤੇ ਹੀ ਆ।
ਰੋਡ ਤੇ ਹੀ ਲਾਉਣੀ ਹੈ।
ਹਾਂ।
ਰੋਡ ਦੇ ਉੱਤੇ ਹੀ ਹੈ।
ਬੋਲੋ, ਜਾਓਗੇ?
ਗਰਾਊਂਡ ਕੋਲੇ।
ਮੈਂ ਆਪਦੇ ਡਰਾਈਵਰ ਨੂੰ ਪੁੱਛ ਲਾਂ।
ਪੁੱਛੋ ਪੁੱਛੋ, ਛੇਤੀ ਕਰੋ। ਆ ਗਿਆ ਮਗਰ ਤੇਰੇ, ਪੁੱਛ ਲਾ।
ਕਿਵੇਂ ਆ?
500 ਆਂਦੇ ਆ ਕਿਰਾਏ ਦਾ ਬਰਗਾੜੀ ਦਾ ਵੀ।
ਹਾਂ, ਉਹਦਾ ਰੇਟ ਵੀ ਵਧੂਗਾ।
ਠੀਕ ਆ।
ਜਾਓਗੇ?
ਰੇਟ ਤਾਂ ਹੈ, ਹਾਂ।
60 ਰੁਪਏ, 460 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 480। ਬੋਲਾਂਗੇ ਨਾ? 480 ਰੁਪਏ ਬਾਈ ਜੀ। ਲਿਖੀ ਰਾਜੂ ਓਏ।
ਲੈ ਬਾਈ, ਹੁਣ ਜਿਹੜਾ ਰੇਟ ਵੱਧ ਗਿਆ ਬਾਈ ਅੱਗੇ ਨਾਲੋਂ 400 ਤੇ 80 ਰੁਪਏ, 400 ਤੇ 80 ਰੁਪਏ ਜਿਹੜਾ ਰੇਟ ਲੱਗ ਗਿਆ ਹੈਗਾ। ਲੋ ਬਾਈ, ਅਗਲੇ ਨਗ ਦਾ ਰੇਟ ਵੇਹਣੇ ਆ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਬਾਈ। ਲੈ ਬਾਈ, ਤੂੜੀ ਇਹ ਵੀ ਚੰਗੀ ਆ।
ਤੂੜੀ ਅੰਦਰ ਦੀ ਆਈ, ਬੋਲੋ।
ਕਰ 350।
350, 350, 350, 55 ਜੀ, 60, 65, ਐ ਨਹੀਂ ਬਾਈ, 65, 70, 75, 80, 85, 400, 5, 10, 15, 20, 25, 30, 35, 450, 450 ਬੋਲਾਂਗੇ ਨੇ?
450।
450 ਨਿਰਮਲ।
ਲੈ ਬਾਈ, 450 ਬਾਈ, 300 ਤੋਂ ਲੈ ਕੇ ਜਿਹੜਾ 450 ਰੁਪਏ ਤੱਕ ਜਿਹੜਾ ਰੇਟ ਲੱਗ ਗਿਆ ਹੈਗਾ ਬਾਈ। ਟੌਪ ਦਾ ਰੇਟ ਹਾਲੇ ਜਿਹੜਾ ਉਹੀ ਬਾਈ 400 ਤੇ 80 ਰੁਪਏ ਤੱਕ ਜਿਹੜਾ ਚੱਲੀ ਜਾਂਦਾ।
ਆ ਵੀ ਕਿਹਦੀ ਆ? ਜਲਦਰਾ ਅੰਦਰ ਦੀ ਬਾਹਰ ਦੀ? ਬੋਲੋ ਜੀ। 350, 350, 55। ਹਾਂ ਸੁੱਖੇ, ਗੱਲ ਨਹੀਂ ਬਣਨਾ। 60 ਰੁਪਏ। ਕਿੱਥੇ ਜਾਣੀ ਬਈ ਤੂੰ?
ਡੋੜ।
ਭਾਈ ਡੋੜ ਜਾਓਗੇ? ਕਿੱਥੇ ਕਾ ਡੋੜ?
ਬਾਂਦਰ ਡੋੜ ਭੁੱਲ ਗਿਆ।
ਹਾਂ।
25 ਕਿਲੋਮੀਟਰ 28।
ਜਾਓਗੇ?
ਬਾਜੇ
ਕਿਰਾਇਆ ਡਬਲ ਹੀ ਉੱਥੋਂ ਦਾ ਯਾਰ, 1500 ਰੁਪਏ ਚਾਹੀਦਾ ਹਨਾ।
ਹਾਂ, 12 1500 ਦੇ ਚਾਹੀਦੇ ਘੱਟੋ ਘੱਟ।
ਹਾਂ ਬਾਈ, ਕਿਰਾਇਆ ਹੈ?
1200 ਰੁਪਏ ਦੇ ਦਾਂਗੇ। 1200 ਦੇ ਦਾਂਗੇ।
ਹਾਂ ਦੱਸੋ ਬਾਈ। ਨਹੀਂ ਭਾਈ, ਵਾੜ ਬਹੁਤ ਆ।
ਤੇ ਬਣ ਸਾਰੀ ਦਿਹਾੜੀ ਸਾਡੀ ਖਤਮ ਹੋ ਜਾਣੀ।
ਹਾਂ,
ਉਹ ਡੋੜ ਰਹਿ ਗਈ।
ਆ 370 ਰੁਪਏ ਯਾਰ, 370 ਰੁਪਏ ਬੋਲੇ।
ਬਾਜੇ 2 ਕਿਲੋਮੀਟਰ।
75, 80, 380 ਬੋਲਾ ਕਿ ਨਾ? 380 ਰੁਪਏ ਚੱਲਦਾ ਰਾ। ਨਹੀਂ ਜਾਣੀ।
ਲੈ ਬਾਈ, 300 ਤੇ 80 ਰੁਪਏ ਨੂੰ ਜਾਂਦੀ ਸੀ, ਵਿਕਦੀ ਸੀ ਬਾਈ। ਦੋ ਨਗ ਜਿਹੜੇ ਨਹੀਂ ਵਿਕਿਆ ਵੀ, ਨਗ ਜਿਹੜਾ ਨਹੀਂ ਵਿਕਿਆ ਬਾਈ।
ਤੂੜੀ ਬਾਹਰ ਦੀ ਆਈ ਨਿਕਲੂ ਬਾਈ ਜੀ। 400 ਰੁਪਿਆ। ਕਿੱਥੇ ਜਾਣੀ ਆ? ਤਿੰਨ ਵੀ ਜਾਓਗੇ ਬਾਈ? ਜਾਊਗਾ ਜੀ। 425 ਰੁਪਏ, 30, 35 ਰੁਪਏ, 40, 450, 55, 60, 65, 70, 75, 475।
ਖਾਲੀ ਆ।
ਹਾਂ, 475 ਬੋਲਾਂਗੇ ਨਾ?
ਆਪਣੀ ਹੈ।
ਲਿਖੋ ਜੀ।
ਲੋ ਜੀ, ਲੈ ਬਾਈ, 400 ਤੇ 75 ਰੁਪਏ ਜਿਹੜਾ ਰੇਟ ਲੱਗ ਗਿਆ ਬਾਈ, 400 ਤੇ 75 ਰੁਪਏ ਬਾਈ। ਨਾਗ ਵੇਖ ਕੇ ਕਿੰਨੇ ਰਹਿ ਗਏ ਬਾਈ? 2 2 4 5 ਕੁ ਨਾਗ ਰਹਿ ਗਏ ਬਾਈ। ਕੱਲ ਦਾ ਰੇਟ ਕੀ ਸੀ? ਪਤਾ ਹੀ ਨਹੀਂ। ਕੱਲ
ਬੌਲਾ।
ਤੂੰ
ਲੈ ਤੇ ਬਾਈ ਦਾ ਠੀਕ ਹੈ।
ਤੇ ਬਾਈ ਕਹਿੰਦਾ ਕੀ ਹੋ ਗਿਆ?
ਉਹ ਨਹੀਂ, ਬਸ ਗੱਲਬਾਤ ਚੱਲ ਰਹੀ ਆ ਉਹਨਾਂ ਦੀ।
ਕਿਹਦੀ ਆ ਬਾਈ?
ਆਪਣੀ ਆ।
ਪੰਡਾ ਕਿ ਖੁੱਲੀ ਆ?
ਥੱਲੇ ਖੁੱਲੀ ਆ, ਉੱਤੇ ਪੰਡਾ।
ਉਹ ਲੈ ਖੁੱਲੀ ਆ, ਥੱਲੇ ਲੈ ਜੂਗੀ।
ਅੰਦਰ ਅੰਦਰ ਦੀ ਆ ਤੂੜੀ ਬਾਈ।
ਤੇਰੀ ਦੀ ਹੈ।
ਪੰਜ ਚੁਕਾਊਗਾ ਬਾਈ, ਪੰਜ ਤਾਂ ਚੁਕਾਉਣੀ ਪੈਣੀ।
ਪੰਜ ਚੁਕਾ ਦਿਆਂਗੇ।
350 ਰੁਪਿਆ, 350, 350, 350, 60, 65, 70, 75, 80, 400 ਯਾਰ, 5, 10, 15, 20, 25,
ਪੈਰ ਹੀ ਮਿੱਧੀ ਹੈ। ਵਾਹ। 800।
ਤੇਰੇ
30, 35, 40, 45, 450।
ਓਏ
ਬੋਲਾਂਗੇ ਨੇ? 55, 60, 460 ਬੋਲਾਂਗੇ ਨੇ?
ਘਾਟਾ ਪੈ ਜਾਊਗਾ ਮੰਡੀ ਨੂੰ।
ਦੇ
ਚੱਲ
ਲਓ ਜੀ, 460।
ਲਓ ਬਈ ਮਿੱਤਰੋ, 460 ਰੁਪਏ। ਅੱਜ ਚੱਕਰ ਕੀ ਆ ਬਈ ਯਾਰ, ਇਹ ਰੇਟ ਜਿਹੜਾ ਕੀ ਚੱਕਰ ਪਤਾ ਨਹੀਂ ਕੀ ਗੱਲ ਆ ਯਾਰ, ਵੀ ਰੇਟ ਜਿਹੜਾ ਉੱਥੇ ਹੀ ਰਿਹਾ ਬਾਈ, ਜਿਹੜਾ 500 ਤੇ ਇੱਕ ਨਗ ਵੀ ਨਹੀਂ ਅੱਜ ਗਿਆ। ਇਹ ਗਾਹਕ ਗੂਕ ਹੈਗਾ ਸੀਗਾ ਬਾਈ ਹੈਂ। ਤੇ ਤੂੜੀ ਦੀ ਬਾਕੀ ਕੁਆਲਿਟੀ ਦੇ ਹਿਸਾਬ ਨਾਲ ਆ ਗੱਲ ਇਹ ਆ ਬਾਈ, ਕੁਆਲਿਟੀ ਹੋਊਗੀ ਜੇ ਜੇ ਤੇ ਉਹ ਜਿਹਾ ਜਿਹੜਾ ਰੇਟ ਵਧੀਆ ਲੱਗ ਜਾਂਦਾ ਬਾਈ।
ਕਿਰਾਇਆ ਤਾਂ ਦੇਣਗੇ।
ਬਾਹਰ ਤੋਂ ਲਿਆ, ਉਸ ਹਿਸਾਬ ਨਾਲ ਤੋਲਿਆ ਜਾਊਗਾ।
300 ਰੁਪਏ ਦੇਣਗੇ।
ਕਿਹਦੀ ਆ ਬਾਈ?
ਹਾਂਜੀ, ਬਾਹਰ ਲਿਆ।
ਆ ਕਿੰਨੀ ਕਾ ਬਾਈ?
ਇਹ 10 11 ਆ।
ਉਹ ਤਾਂ ਹੈਗੀ ਆ, ਕਿੰਨੀ ਕਾ
ਆਹ ਇਹ ਕਿਰਾਇਆ ਕਿੰਨੀ
ਇੰਨੀ ਆ, ਸਾਰੀ ਇੱਕੋ ਜਿਹੀ ਹੈ।
ਕੀ ਹੈ? ਲੈ ਲੈ। ਬੋਲੋ ਜੀ। ਹੈ 250 ਰੁਪਿਆ, 250 ਰੁਪਿਆ, 250 ਰੁਪਿਆ, 250, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ। ਬੋਲੀ ਹੈ ਬੋਲਣਾ ਤਾਂ। 80, 85, 90, 95, 300, 5, 350। ਬੋਲਿਆ ਕਿ ਨਹੀਂ? 350 ਬਾਈ ਜੀ।
ਕਿੱਥੇ ਕਲਾਉਣੀ ਆ ਬਈ?
ਫੋਕਲ ਬੈਂਡ ਚਲਾਉਣੀ ਆ।
ਲੈ ਬਾਈ 350। ਲੈ ਵੀ ਆਹ ਨਗ ਦਾ ਜਿਹੜਾ ਰੇਟ ਲੱਗਿਆ 350 ਰੁਪਈਏ ਜਿਹੜਾ ਹਨਾ। ਤਿੰਨ ਨਗ ਰਹਿ ਗਏ ਲਾਸਟ। ਕਿੱਥੋਂ ਕੁ ਤੱਕ ਉਮੀਦ ਤਿੰਨਾਂ ਨਗਾਂ ਚੋਂ ਕਿੱਥੋਂ ਕੁ ਤੱਕ ਜਿਹੜਾ ਰੇਟ ਜਾ ਸਕਦਾ ਹੈਗਾ ਬਾਈ? ਲਾਓ ਘੰਟਾ ਅੱਜ ਆਪਣਾ।
ਸੋਨਾ ਦਾਣਾ
ਦਾਣਾ ਨਾ ਪਾਈ ਨਾਲ ਹੀ ਪਾ ਦੀ ਕੱਲੀ।
ਆਹੋ ਕੱਲੀ ਬਾਤ ਗਾਂ
ਕਿਹਦੀ ਆ ਬਾਈ?
ਗਾਂ ਸਹੀ ਹੋ ਗਈ। ਕਿੰਨੇ ਦੁੱਧ ਦੇਗਾ ਜੀ?
ਰੀਲ
ਉਹ ਤੈਨੂੰ ਦੱਸਿਆ ਹੀ, ਗਾਂ ਬਹੁਤ ਚੰਗੀ ਸੀ, ਮਾਰੀ ਵੀ ਭੁੱਖ ਨਹੀਂ।
ਆ ਬੋਲੋ ਵੀ।
350 ਲਾ ਦੇ।
400,
ਚੱਲ ਰੱਖ।
400, 5, 10, 15, 20, 25, 30, 35, 450, 450, 55, 60, 65।
ਸਾਢੇ ਚਾਰ। ਉਹ ਦੇ ਦੇ ਨਾ ਕੀ ਜਦਾਈ।
465 ਬੋਲਾਂਗੇ ਨਾ।
ਇਹਦੇ ਨਾਲ ਜਦਾਈ ਕੀ ਕਰੀ ਜਾਵਾਂ ਜਦੋਂ ਬੋਲੀ ਜਾਂਦਾ।
ਲੈ ਬਾਈ, 400 ਤੇ 65 ਰੁਪਏ। ਲੈ ਬਈ, ਆ ਜਿਹੜਾ ਨਗ ਗਿਆ 400 ਤੇ 65 ਰੁਪਏ। ਲੈ ਬਾਈ, ਦੋ ਨਗ ਰਹਿ ਗਏ ਲਾਸਟ। ਆਜੋ ਬਾਈ, ਖੁੱਲੀ ਆ ਦੋਨਾਂ ਦੀ ਤੂੜੀ। ਵੇਖੋ ਬਾਈ, ਆ ਵੀ ਜਿਹੜੀ ਖੁੱਲਾ ਨਗ ਆ ਤੇ ਇਹ ਵੀ।
ਮੈਂ ਕਿਹਾ ਤੂੰ ਦੇ ਜਾਂਦਾ।
ਕਿਹਦੀ ਆ ਬਾਈ? ਐਂ ਨਿਕਲੂ ਸਾਰੀ। ਬੋਲੋ ਜੀ ਪੰਮੇ।
ਹਾਂ।
ਆ ਇਧਰ।
ਲਾ ਦੇ ਦੋ।
200 ਰੁਪਿਆ, 200, 200, 5, 10, 15, 215, 215।
ਲੈ ਲਾ ਦੀ ਕਰਦੇ।
20, 25।
ਠੀਕ ਹੈ ਬਈ।
35।
ਹੁਣ ਮੈਨੂੰ ਕਹਿੰਦੇ ਕਿ ਤੂੰ ਤਾਂ ਨਹੀਂ ਦਿੰਦਾ।
35।
ਪਰ ਯਾਰ ਤੂੰ ਇਹ ਦੇ ਦੇ, ਦੇ 250 ਕਰ ਦੋਗੇ।
250, 55, 55, 60।
ਸੱਤ ਕਰ। ਮੈਂ ਮਗਰ ਨੂੰ ਵੇਖਿਆ ਨਹੀਂ।
65। 65।
70 ਕਰ ਦੇ।
70, 75।
ਪੂਰੇ ਕਰ ਦੇ।
300, 305।
ਚੱਲ ਦੇ ਦੇ ਇਹਨੂੰ।
305 ਬੋਲਾਂਗੇ ਨਾ। 305 ਰੁਪਏ ਬਾਈ ਜੀ।
ਲੈ ਬਾਈ, 300 ਤੇ 5 ਰੁਪਏ। ਦੋ ਤਾਂ 200-250 ਤੋਂ ਲੈ ਕੇ 300 ਤੇ 5 ਰੁਪਏ ਤੱਕ ਜਿਹੜਾ ਰੇਟ ਗਿਆ ਚਲਿਆ ਬਾਈ। ਲਓ ਬਾਈ, ਇੱਕ ਨਗ ਰਹਿ ਗਿਆ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜਿਹੜਾ ਜਰੂਰ ਕਰਦੇ ਰਿਹਾ ਕਰੋ। ਤੇ ਆਜੋ ਵੇਖੀਏ ਕਿੱਥੋਂ ਕੁ ਤੱਕ ਰੇਟ ਜਿਹੜਾ ਆ ਜਾਊਗਾ। ਤਾਂ ਤੂੜੀ ਮੈਲੀ ਲੱਗਦੀ ਆ ਬਾਈ, ਫਿਰ ਵੀ ਰੇਟ ਵੇਖਾਂਗੇ ਆਪਾਂ। ਟੌਪ ਦਾ ਰੇਟ ਅੱਜ ਜਿਹੜਾ 480 ਕੁ ਰੁਪਏ ਤੇ ਜਿਹੜਾ ਰਿਹਾ ਹੈਗਾ ਬਾਈ।
ਮੁੱਕ ਨਹੀਂ ਜਾਂਦਾ, ਮੁੱਕ ਵਾਲਾ ਯਾਰ।
ਨਹੀਂ ਲਵਾ ਲਾ, ਬੱਲੀਆਂ ਵੀ ਦੇ ਦੂਗਾ ਨਾਲ।
ਆਪਾਂ ਨੇੜੇ ਨਹੀਂ ਆਉਂਦੇ, ਹੋਰ ਦੱਸ।
ਹਾਂ, ਕਿਵੇਂ ਚੱਲਦੀ ਆ?
ਮੇਲ ਕੇ ਗੱਲ ਦੇ ਪੱਟਿਆਂ
ਮੈਂ ਚੰਗੀ ਲਵਾ ਲਈ।
ਕਦੋਂ ਦਾ ਕੰਮ ਤਾਂ ਦੇਈ।
ਵਾਧੂ ਪਈ ਹੈ, ਕੋਈ ਆਉਂਦਾ ਹੀ ਨਹੀਂ ਪੁਲਾਂ ਵਾਲਾ ਹੁਣ।
ਨਵੇਂ ਵਿੱਚ ਚੰਗੀ ਲਵਾ ਲਈ।
ਲੈ ਬਾਈ, ਲਾਸਟ ਨਗ ਤੇ ਨਹੀਂ ਕੋਈ ਬੋਲਿਆ। ਤੂੜੀ ਮੈਲੀ ਬਾਹਲੀ ਆ ਬਾਈ, ਹਨਾ, ਤਾਂ ਕਰਕੇ ਕੋਈ ਲਾਸਟ ਨਗ ਤੇ ਨਹੀਂ ਬੋਲਿਆ। ਤੇ ਵਿਕੂਗੀ ਪਰ ਥੋੜਾ ਲੇਟ ਵਿਕੂਗੀ, ਹਨਾ। ਤੇ ਬਾਕੀ ਬਾਈ ਮਿਲਦੇ ਆ ਕੱਲ ਦੀ ਵੀਡੀਓ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਰੇਟ ਜਿਹੜਾ ਦੱਸਤਾ ਤੁਹਾਨੂੰ 480, 70 80 ਰੁਪਏ ਤੇ ਜਿਹੜਾ ਚੱਲਿਆ ਹੈਗਾ ਜਿਹੜਾ ਅੱਜ। ਤੇ ਰੇਟ ਜਿਹੜਾ ਵੱਧ ਗਿਆ ਸੀਗਾ ਬਾਈ ਇੱਕਦਮ ਜਿਹੜਾ, ਫਿਰ ਵੀ ਜਿਹੜਾ ਠੀਕ ਚੱਲੀ ਜਾਂਦਾ ਰੇਟ, ਹਨਾ, 480 ਕੁ ਰੁਪਏ, 500 ਦੇ ਨੇੜੇ ਬਸ ਚੱਲੀ ਜਾਂਦਾ ਹੈਗਾ। ਠੀਕ ਹੈ ਜੀ, ਮਿਲਦੇ ਆ ਕੱਲ ਦੀ ਵੀਡੀਓ ਚ ਬਾਈ, ਧੰਨਵਾਦ।